ਉੱਤਰੀ ਇਟਲੀ ਦੇ ਫੈਸ਼ਨ ਅਤੇ ਵਪਾਰਕ ਹੱਬ ਵਜੋਂ ਸਾਰੀ ਦੁਨੀਆ ਵਿੱਚ ਮਸ਼ਹੂਰ ਸ਼ਹਿਰ ਮਿਲਾਨ ਵਿਖੇ ਕੱਲ੍ਹ ਭਾਰੀ ਬਾਰਿਸ਼ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਭਾਰੀ ਬਾਰਿਸ਼ ਕਾਰਨ ਆਮ ਜਨ ਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਸੁਰੱਖਿਆ ਦੇ ਹੈੱਡ ਮਾਰਕੋ ਗ੍ਰਾਨੈਲੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤਾ ਦਿਨ ਮਿਲਾਨ ਵਾਸੀਆਂ ਲਈ ਬਹੁਤ ਹੀ ਮੁਸ਼ਕਲਾਂ ਭਰਿਆ ਦਿਨ ਸੀਗਾ, ਕਿਉਂਕਿ ਇਸ ਦਿਨ 120 ਤੋਂ 130 mm ਤੱਕ ਦੀ ਬਾਰਿਸ਼ ਰਿਕਾਰਡ ਕੀਤੀ ਗਈ, ਜੋ ਕਿ ਪਿਛਲੇ 170 ਸਾਲਾਂ ਦਾ ਰਿਕਾਰਡ ਸੀ। ਸਿਰਫ 1990 ਵਿੱਚ ਵੱਧ ਤੋਂ ਵੱਧ ਬਾਰਿਸ਼ 98 mm ਤੱਕ ਰਿਕਾਰਡ ਕੀਤੀ ਗਈ ਸੀ। ਮਿਲਾਨ ਦੇ ਨਾਲ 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 ਲੱਗਦੇ ਇਲਾਕਿਆਂ ਤੇ ਨਾਲ ਲੱਗਦੇ ਜ਼ਿਲ੍ਹਿਆਂ ਜਿਵੇਂ ਲੋਧੀ ਵਿੱਚ ਵੀ ਹੜ੍ਹਾਂ ਦੀ ਸਥਿਤੀ ਬਣ ਗਈ ਸੀ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਰਾਹੀਂ ਵੱਖ-ਵੱਖ ਮਾਰਕੀਟਾਂ ਵਿੱਚ ਵੀ ਪਾਣੀ ਵੜਿਆ ਨਜ਼ਰ ਆ ਰਿਹਾ ਹੈ ਅਤੇ ਇੰਡਸਟਰੀ ਜ਼ੋਨ ਵਿੱਚ ਵੀ ਪਾਣੀ ਐਂਟਰ ਕਰ ਗਿਆ ਸੀ। ਸਿਵਲ ਪ੍ਰੋਟੈਕਸ਼ਨ ਅਤੇ ਹੋਰ ਵਿਭਾਗਾਂ ਦੀਆਂ ਟੀਮਾਂ ਵੱਲੋਂ ਮੌਕੇ ਦਾ ਜਾਇਜ਼ਾ ਲੈਂਦੇ ਹੋਏ ਬਹੁਤ ਸਾਰੇ ਲੋਕਾਂ ਨੂੰ, ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ ਘਰਾਂ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ ਗਿਆ।